ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਮੇਰੇ YouTube channel sidhu raunta ਤੇ। ਸੋ ਅੱਜ ਆਪਾਂ ਉਹਨਾਂ ਜ਼ਮੀਨਾਂ ਦੀ ਗੱਲ ਕਰ ਰਹੇ ਹਾਂ ਆਪਾਂ ਜਿਹੜੀਆਂ ਜ਼ਮੀਨਾਂ ਬਹੁਤ ਜ਼ਿਆਦਾ ਡਾਕਰ ਆ, ਜਿੱਥੇ ਪਾਣੀ ਜ਼ਿਆਦਾ ਖੜ੍ਹਦਾ, ਅਤੇ ਉੱਥੇ ਪੀ ਆਰ ਇੱਕ ਸੌ ਛੱਬੀ ਝੋਨੇ ਨੂੰ ਪਿਛਲੇ ਸਾਲ ਵੀ ਥੋੜ੍ਹੀ ਜਿਹੀ ਦਿੱਕਤ ਆਈ ਸੀਗੀ ਅਤੇ ਇਸ ਸਾਲ ਵੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਵੀ ਜਿੱਥੇ ਜ਼ਿਆਦਾ ਦਿਨ ਪਾਣੀ ਖੜ੍ਹ ਜਾਂਦਾ, ਪਾਣੀ ਥੋੜ੍ਹਾ ਜਿਹਾ ਰੰਗ ਜਿਹਾ ਵਟਾ ਕੇ ਨਾ ਹਰੇ ਰੰਗ ਦਾ ਹੋ ਕੇ, ਅਤੇ ਉੱਥੇ ਝੋਨਾ ਥੋੜ੍ਹਾ ਜਿਹਾ ਡਾਊਨ ਹੋ ਜਾਂਦਾ, ਪੱਤੇ ਲਾਲ ਜਿਹੇ ਕਰਕੇ ਜੜ੍ਹ ਕਾਲੀ ਹੋ ਜਾਂਦੀ ਆ। ਅਤੇ ਉਹਦੇ ਲਈ ਕੀ ਕਰਨਾ ਚਾਹੀਦਾ? ਨੰਬਰ ਇੱਕ 'ਤੇ ਤਾਂ ਜੇਕਰ ਪਾਣੀ ਸੁੱਕ ਸਕਦਾ ਥੋੜ੍ਹੇ ਜਿਹੇ ਦਿਨਾਂ 'ਚ, ਤਾਂ ਜੇ ਨਿਕਲ ਸਕਦਾ ਪਾਣੀ ਤਾਂ ਬਹੁਤ ਵਧੀਆ ਗੱਲ ਆ। ਜੇਕਰ ਜ਼ਮੀਨ ਦਾ ਪਾਣੀ ਵੀ ਜ਼ਿਆਦਾ ਦਿਨ ਖੜ੍ਹਨ ਦੀ ਆਪਾਂ ਨੂੰ ਝਾਕ ਆ ਵੀ ਜ਼ਿਆਦਾ ਹੀ ਭਰਿਆ ਵਾ, ਵੀ ਪਾਣੀ ਪੰਜ ਸੱਤ ਦਿਨ ਨਹੀਂ ਸੁੱਕਣਾ, ਉਦੋਂ ਤੱਕ ਝੋਨਾ ਜ਼ਿਆਦਾ ਡਾਊਨ ਨਾ ਹੋ ਜੇ, ਉਹ ਚੀਜ਼ ਨੂੰ ਜੇ ਆਪਾਂ ਨਜ਼ਰ ਰੱਖੀਏ ਤਾਂ ਬਹੁਤ ਸਸਤਾ ਤਰੀਕਾ ਇੱਕ। ਅਤੇ ਮੈਂ ਪਿਛਲੇ ਸਾਲ ਵੀ ਇਹ ਚੀਜ਼ ਵਰਤੀ ਸੀਗੀ, ਕਿਉਂਕਿ ਮੇਰੇ ਵੀ ਹੈਗੇ ਆ ਦੋ ਕਿੱਲੇ ਥੋੜ੍ਹੇ ਜਿਹੇ ਜ਼ਿਆਦਾ ਡਾਕਰ ਨੇ, ਜਿੱਥੇ ਜ਼ਿਆਦਾ ਪਾਣੀ ਖੜ੍ਹਦਾ ਹੈਗਾ। ਜੇ ਇੱਕ ਦਿਨ ਪਾਣੀ ਲਾ ਦਈਏ ਤਾਂ ਦਸ ਦਸ ਦਿਨ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ। ਅਤੇ ਉਹ ਇਸ ਸਾਲ ਵੀ ਉੱਦਾਂ ਮੀਂਹ ਦਾ ਛੜਾਕਾ ਪੈ ਗਿਆ, ਥੋੜ੍ਹਾ ਜਿਹਾ ਜ਼ਿਆਦਾ ਪਾਣੀ ਖੜ੍ਹ ਗਿਆ ਅਤੇ ਝੋਨਾ ਥੋੜ੍ਹਾ ਜਿਹਾ ਡਾਊਨ ਹੋ ਗਿਆ ਸੀਗਾ, ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਅਤੇ ਆਹ ਦੇਖੋ, ਅਤੇ ਨਹੀਂ ਤਾਂ ਛੱਬੀ ਝੋਨੇ ਨੂੰ ਜਿੱਥੇ ਜ਼ਿਆਦਾ ਪਾਣੀ ਖੜ੍ਹਨ ਦੀ ਦਿੱਕਤ ਆਉਂਦੀ ਹੈ ਤਾਂ ਇਸ ਤਰ੍ਹਾਂ ਸੁਕਾ ਕੇ ਪਾਣੀ ਲਾਓ ਅਤੇ ਝੋਨਾ ਚੱਲਣ 'ਚ ਤੁਹਾਨੂੰ ਆਪ ਹੀ ਫਰਕ ਦੱਸੂਗਾ ਵੀ ਜੇ ਆਪਾਂ ਕਹਿ ਦਈਏ ਵੀ ਤਾਜ਼ੇ ਪਾਣੀ ਨਾਲ ਝੋਨਾ ਇਹ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਰਹਿੰਦਾ ਹੈਗਾ। ਜੇਕਰ ਆਪਾਂ ਇੱਕ ਤਾਂ ਥੋੜ੍ਹੀ ਜਿਹੀ ਇੱਧਰ ਗਰਮੈਸ਼ ਜ਼ਿਆਦਾ ਆ, ਮੀਂਹ ਦੀ ਥੋੜ੍ਹੀ ਜਿਹੀ ਪ੍ਰੋਬਲਮ ਜ਼ਿਆਦਾ ਆ ਰਹੀ ਆ, ਅਤੇ ਇਸ ਕਰਕੇ ਪਾਣੀ ਗਰਮ ਹੋ ਜਾਂਦਾ, ਪਾਣੀ ਗਰਮ ਹੋ ਕੇ ਹੋਰ ਹੀ ਹਰਾ ਜਿਹਾ ਰੰਗ ਹੋ ਕੇ ਅਤੇ ਖਰਾਬ ਜਿਹਾ ਹੋ ਜਾਂਦਾ, ਮੁਸਕ ਜਿਹਾ ਮਾਰਦਾ, ਸਮੈਲ ਜਿਹੀ ਬਣ ਜਾਂਦੀ, ਉਹਦੇ ਨਾਲ ਝੋਨਾ ਥੋੜ੍ਹਾ ਜੜ ਕਾਲੀ ਕਰ ਜਾਂਦਾ। ਅਤੇ ਬਾਕੀ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਵੀ ਪਹਿਲਾਂ ਸੁਕਾ ਕੇ ਪਾਣੀ ਲਾਇਆ ਜਿਹੜੇ ਝੋਨੇ ਨੂੰ, ਚੱਲਿਆ ਵਾ ਝੋਨਾ, ਉਹ ਤੁਹਾਨੂੰ ਦਿਖਾਉਂਦੇ ਆ। ਆਹ ਸੀ ਦੋਸਤੋ ਉਹ ਝੋਨਾ ਜਿਹੜਾ ਜ਼ਿਆਦਾ ਪਾਣੀ ਖੜ੍ਹਨ ਦੇ ਕਾਰਨ ਇਹਨੂੰ ਦਿੱਕਤ ਆ ਗਈ ਸੀਗੀ, ਪਿਛਲੇ ਸਾਲ ਵੀ ਆਈ ਸੀ ਇਹਨੂੰ ਦਿੱਕਤ। ਅਤੇ ਇਹਦੇ ਉੱਤੇ ਆਪਾਂ ਕੀ ਪਾਇਆ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਪਾਣੀ ਬਿਲਕੁਲ ਸੁਕਾ ਕੇ ਲਾਇਆ, ਹੁਣ ਇਹਨੂੰ ਪਤਲਾ ਪਾਣੀ ਲਾਇਆ, ਅਤੇ ਜੇ ਹੋ ਸਕੇ ਤਾਂ ਇਹਦੇ ਵਿੱਚ ਦੀ ਪਾਣੀ ਲੰਘਾਇਆ ਜਾਵੇ ਤਾਂ ਬਹੁਤ ਵਧੀਆ ਰਹਿੰਦਾ। ਮੈਂ ਵੀ ਇਹਦੇ ਵਿੱਚ ਦੀ ਪਾਣੀ ਜਿਵੇਂ ਅਗਲੇ ਵਾਹਣ ਨੂੰ ਆਪਾਂ ਲਾਉਣਾ, ਉਹਦੇ ਵਿੱਚ ਦੀ ਸਾਫ਼ ਹੋ ਜਾਂਦਾ ਪਾਣੀ, ਜੜ੍ਹਾਂ ਸਾਫ਼ ਹੋ ਕੇ ਝੋਨਾ ਬਹੁਤ ਵਧੀਆ ਤੁਰਦਾ ਹੈਗਾ। ਤੁਹਾਨੂੰ ਦਿਖਾਉਂਦੇ ਹਾਂ ਵੀ ਇੱਥੇ ਜ਼ਿਆਦਾ ਪ੍ਰੋਬਲਮ ਜਿੱਥੇ ਆਈ ਸੀਗੀ, ਆਹ ਦੇਖੋ ਨੀਵੇਂ ਥਾਂ 'ਤੇ ਜਦੋਂ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਇਸ ਤਰ੍ਹਾਂ ਹੋ ਗਿਆ ਸੀ ਝੋਨਾ ਇਹ। ਅਤੇ ਹੁਣ ਜੇ ਆਪਾਂ ਦੇਖੀਏ ਇਹਦੀ ਕੰਡੀਸ਼ਨ ਅੱਗੇ ਨਾਲੋਂ ਕੁਛ ਬੈਟਰ ਆ, ਬਹੁਤ ਵਧੀਆ, ਜਾਣੀ ਕਿ ਆਪਾਂ ਕਹਿ ਦਈਏ ਨੱਬੇ ਪਰਸੈਂਟ ਫਰਕ ਆ ਇਹਨੂੰ। ਪਹਿਲਾਂ ਤਾਂ ਬਹੁਤ ਡਾਊਨ ਹੋ ਚੱਲਿਆ ਸੀਗਾ ਅਤੇ ਲੱਗਦਾ ਸੀ ਵੀ ਵਾਹੁਣਾ ਪਊਗਾ। ਅਤੇ ਪਿਛਲੇ ਸਾਲ ਵੀ ਇਹ ਤਜਰਬਾ ਕੀਤਾ ਸੀਗਾ, ਬਹੁਤ ਸਸਤਾ ਹੈਗਾ ਪਰ ਪਾਉਣਾ ਥੋੜ੍ਹਾ ਜਿਹਾ ਔਖਾ ਹੈ ਆਪਾਂ ਨੂੰ।
ਜਿਹੜੀ ਆਪਾਂ ਆਮ ਨੋਰਮਲ ਕਲੀ ਵਰਤਦੇ ਹੁੰਦੇ ਆ ਕਿ ਘਰਾਂ ਘੁਰਾਂ 'ਚ ਵੀ ਕਈ ਵਾਰ ਰੰਗ ਫੇਰਨ ਦੇ ਬਗੈਰ ਵਾਸਤੇ ਵੀ ਆਪਾਂ ਜਾਂ ਕੋਈ ਊਂ ਵੈਸੇ ਵੀ ਪਾਊਡਰ ਵਾਲੀ ਕਲੀ ਆਉਂਦੀ ਹੈ ਨਾ ਜਿਹੜੀ, ਇੱਕ ਏਕੜ ਦੇ ਹਿਸਾਬ ਨਾਲ ਵੀਹ ਕਿੱਲੋ ਪਾ ਦਿਓ ਵਿੱਚ ਉਹਦੇ ਬਾਰਾਂ ਤਰੇਹਠ ਅੱਧਾ ਕਿੱਲੋ ਰਲਾ ਕੇ। ਅਤੇ ਬਾਕੀ ਜਿਵੇਂ ਤੁਸੀਂ ਸਿੱਟਣੀ ਹੈਗੀ ਰੇਤੇ 'ਚ ਰਲਾ ਕੇ ਜਾਂ ਯੂਰੀਏ 'ਚ ਰਲਾ ਕੇ, ਉਹ ਤੁਸੀਂ ਸਿੱਟ ਸਕਦੇ ਹੋ। ਅਤੇ ਕਲੀ ਸਿੱਟਣ ਵੇਲੇ ਕਈਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਵੀ ਇੱਕ ਤਾਂ ਹਵਾ ਚੱਲਦੀ ਹੋਵੇ, ਮੁੜਕਾ ਨਾ ਆਉਂਦਾ ਹੋਵੇ। ਜੇ ਪਸੀਨਾ ਆਉਂਦਾ ਨਾ ਆਪਾਂ ਨੂੰ ਤੇ ਉੱਪਰ ਜੰਮ ਕੇ ਸਾਰੇ ਪਿੰਡ ਤੇ ਜ਼ਖਮ ਕਰ ਦਿੰਦੀ ਹੈ ਕਲੀ, ਸਿੱਟਣੀ ਬਹੁਤ ਔਖੀ ਆ ਇਹ। ਅਤੇ ਦੂਜੀ ਗੱਲ ਆ, ਇਹਨੂੰ ਜੇ ਆਪਾਂ ਜਿਵੇਂ ਸੁੱਕੀ ਕਹਿ ਦਈਏ ਵੀ ਉੱਡਦੀ ਆ ਤੇ ਆਪਾਂ ਨੂੰ ਇਹਨੂੰ ਪਾਣੀ ਲਾ ਲਈਏ ਗਿੱਲੀ ਕਰਕੇ ਵੀ ਫੇਰ ਸਿੱਟ ਲਾਂਗੇ, ਉਹ ਗਲਤੀ ਵੀ ਕਦੇ ਨਹੀਂ ਕਰਨੀ, ਕਿਉਂਕਿ ਉਹਦੇ ਨਾਲ ਕਲੀ ਦੀ ਗਰਮੈਸ਼ ਵੱਧ ਜਾਂਦੀ ਆ ਅਤੇ ਨਾ ਕਲੀ ਸਿੱਲੀ ਹੋਵੇ ਕਦੇ, ਉਹ ਤਾਂ ਗੰਢਾਂ ਜਿਹੀਆਂ ਵੱਧ ਜਾਣੀਆਂ। ਉਸ ਤਰ੍ਹਾਂ ਨਹੀਂ ਵੀ ਪਾਉਣਾ ਤਾਂ ਉਸ ਤਰ੍ਹਾਂ ਪਾਊਡਰ ਹੀ ਪੈਣਾ ਗਾ। ਹਾਂ, ਇੰਨਾ ਹੋ ਸਕਦਾ ਵੀ ਜੇਕਰ ਤੁਹਾਡੇ ਕੋਲੇ ਰੇਹ ਸਿੱਲਾ ਹੈਗਾ ਕੋਈ, ਜਿਵੇਂ ਅੱਜ ਕੱਲ੍ਹ ਯੂਰੀਆ ਸਿੱਲਾ ਜਿਹਾ ਹੋ ਜਾਂਦਾ ਹੈਗਾ, ਉਸ ਤਰ੍ਹਾਂ ਕੋਈ ਸਿੱਲੀ ਜਿਹੀ ਬੋਰੀ ਰੇਹ ਦੀ ਹੋਵੇ ਤੇ ਉਹਦੇ 'ਚ ਰਲਾ ਕੇ ਸਿੱਟਿਆ ਜਾ ਸਕਦਾ, ਸੌਖਾ ਸਿੱਟਿਆ ਜਾਂਦਾ। ਅਤੇ ਵੈਸੇ ਮੈਨੂੰ ਚੰਗਾ ਲੱਗਿਆ, ਸਸਤਾ ਇਹ ਸਾਰਿਆਂ ਨਾਲੋਂ, ਅਤੇ ਹੋਰ ਕੋਈ ਇਹਦਾ ਇਲਾਜ ਵੀ ਹੈ ਨਹੀਂ ਗਾ, ਕਿਉਂਕਿ ਕਲੀ ਇਹੋ ਜਿਹੀ ਚੀਜ਼ ਆ ਜਿਹੜੀ ਪਾਣੀ ਨੂੰ ਸਾਫ਼ ਕਰ ਦਿੰਦੀ ਆ। ਅਤੇ ਮੈਂ ਵੇਖਿਆ ਇਹ ਜਿਵੇਂ ਹਰਾ ਜਿਹਾ ਪਾਣੀ ਤੁਹਾਡਾ ਖੜ੍ਹਾ ਹੋਊਗਾ, ਉਹਨੂੰ ਉਹਦਾ ਜਿਹੜਾ ਭਾਰਾ ਪਾਣਾ ਜੋ ਹਰੇ ਜਿਹੇ ਕਣ ਹੋਣਗੇ ਉਹ ਸਭ ਥੱਲੇ ਬਹਿ ਜਾਣਗੇ ਅਤੇ ਸਾਫ਼ ਹੋ ਜਾਂਦਾ ਪਾਣੀ। ਸੋ ਇਹ ਸੀ ਅੱਜ ਦੀ ਵੀਡੀਓ। ਸੋ ਧੰਨਵਾਦ ਦੋਸਤੋ।